ਅੰਦਰ ਦਸ ਪੰਦਰਾਂ ਮਿੰਟ ਤੱਕ ਪਾਠ ਸ਼ੁਰੂ ਹੋਣ ਲੱਗਾ ਵਾ ਤੇ ਬਾਹਰ ਚਾਹ ਪਕੌੜੇ ਲੱਗ ਗਏ ਆ। ਪਤਾ ਨਹੀਂ ਲੱਗਿਆ ਕਿ ਨਹੀਂ ਲੱਗੇ, ਮੈਨੂੰ ਪਤਾ ਨਹੀਂ, ਪਰ ਮੈਂ ਤਾਂ ਪਨੀਰ ਪਕੌੜਾ ਖਾ ਲਿਆ ਵਾ। ਸਿੰਮੀ ਜੀ ਸਾਡੀ ਹੂੰ ਚਕਾਚਕ। ਮੈਂ ਬਸ ਆਪਣੇ ਬਾਲ ਕਰਾਉਣ ਚੱਲੀ ਆਪਣੇ ਭਰਾ ਦੇ ਨਾਲ, ਥੋੜੇ ਬਹੁਤੇ ਬਾਲਾਂ ਦਾ ਕੁਛ ਕਰਾ ਕੇ ਫਿਰ ਵਾਪਸ ਆਇਆ।
ਕਈ ਅਪਰਾਧ ਨਾਥ ਹੋ ਤਿਆਗੀ, ਔਗੁਣ ਏਕ ਮੋਰ ਮੈਂ ਮਾਨਾ। ਕਿਛ ਪ੍ਰਾਣ ਦੀਨ ਪਿਆਨਾ, ਪ੍ਰਸੰਨ ਜਾਨਾ ਹਨੂਮਾਨਾ। ਬੋਲਾ ਬਚਨ ਮਿਲਤ ਅਭਿਮਾਨਾ, ਸਾਤਾ ਮ੍ਰਿਤ ਵਾਚਨ ਵੇਗ। ਜਬ ਲਗ ਦਸਤ ਨ ਤਬ ਹਰੀ, ਜਤਨ ਕਰੋ ਤਜ ਟੇਕ। ਸਿਆਵਰ ਰਾਮ ਜੈ ਜੈ ਰਾਮ, ਤੇਰੇ ਪ੍ਰਭੂ ਰਾਮ ਜੈ ਜੈ ਰਾਮ। ਕੈਸੇ ਨ ਸੁਖ ਆਪਨ ਕੁਸਲਾਤਾ, ਖਬਰ ਵਿਭੀਸ਼ਣ ਕੇਰੀ, ਜਾਏ ਮ੍ਰਿਤਿ ਆਈ ਅਤਿ ਮੇਰੀ।
ਭੋਗ ਪੈ ਗਿਆ ਵਾ, ਪ੍ਰਸ਼ਾਦ ਵੰਡਦੇ ਪਏ ਆ ਸਾਰੇ ਜਾਣਿਆਂ ਨੂੰ। ਮੈਂ ਤੁਹਾਨੂੰ ਬਾਹਰ ਜਾ ਕੇ ਆਪਣੇ ਫਰੈਂਡਸ ਨਾਲ ਮਿਲਾਨੀ ਆ। ਪ੍ਰਿਥਵੀ ਮੰਡਲੀ। ਇੱਕ ਮਿਸਿੰਗ ਆ ਤੁਹਾਡੇ ਚੋਂ ਹੈ? ਮੈਂ ਕਿਹਾ ਇੱਕ ਮਿਸਿੰਗ ਆ। ਕੌਣ? ਤਾਨੀਆ। चल उसके साथ युद्ध कर ऐसे ऐसे। चल आसमीर, सोमाली ऐ सोमाली आजा। ये तुम हारे हो और हमें मिले एक पॉइंट। ਆਂਟੀ ਇੰਜੋਏ ਕਰਦੇ ਹੋਏ, ਆਰਤੀ ਆਂਟੀ, ਗੀਤਾ ਆਂਟੀ।
ਹਾਂ, ਇੱਕ ਮੇਰੀ ਸਹੇਲੀ ਆਈ, ਇਹਨੂੰ ਮੈਂ ਇਹਨੂੰ ਮੈਂ ਸਕੂਟਰੀ ਤੋਂ ਨਹੀਂ ਸੁੱਟਿਆ। ਇਹ ਉਹਦੇ ਦੇ ਕੈਮਰੇ ਚ ਉਂਗਲੀ ਸਹੀ ਹੈ ਨਾ, ਅੱਧਾ ਮੈਂ ਉਧਰ ਕੀਤੀ ਉਹ। ਇਹ ਆਪੇ ਮੇਰੇ ਪਿ- ਮੇਰੇ ਪਿੱਛੇ ਬੈਠੀ ਸਕੂਟਰੀ ਤੋਂ ਡਿੱਗ ਗਈ ਸੀ ਤੇ ਫਿਰ ਸਾਰਾ ਜੱਗ ਜਾਣਦਾ ਕੀ ਹੋਇਆ। ਫਿਰ ਇਹਨੇ ਪੇਪਰ ਦਿੱਤੇ ਸੀ।
ਤੇ ਸਾਨੂੰ ਤਾਂ ਤਾਂ ਮਿਹਣੇ ਸੁਣਨੇ ਪਏ ਸੀ ਲੋਕਾਂ ਦੇ ਵੀ ਤੁਸੀਂ ਸਿੱਟ ਦਿੱਤੀ ਇਹ।
ਅਸੀਂ ਕਿ ਲੋਕਾਂ ਨੂੰ ਦੱਸੀਏ ਅਸੀਂ ਨੀਤ ਬਰਗਰ 'ਚ ਫਸੀ ਹੋਈ ਸੀ। ਮੋਦੀ ਮੋਦੀ ਦੇ ਬਰਗਰ 'ਚ ਇਹਦੀ ਨੀਤ ਫਸੀ ਸੀ, ਸਕੂਟਰ ਤੇ ਠਾਹ ਤੱਕ ਥੱਲੇ ਡਿੱਗੀ ਪੁੱਠ। ਤਾਨੀਆਂ ਨੂੰ ਪਿੱਛੇ ਮੂੰਹ ਕਰਕੇ ਦੇਖਿਆ, ਤਾਨੀ ਪੁੱਠੀ ਪਈ ਆ ਸੜਕ ਤੇ। ਮੈਂ ਇੰਨਾ ਹੱਸੀ, ਇੰਨਾ ਹੱਸੀ, ਜਦੋਂ ਮੈਂ ਤਾਨੀਆਂ ਚੱਕੀ, ਤਾਨੀਆਂ ਖੂਨੋ ਖੂਨ।
ਤਾਇਆ ਤਾਇਆ ਕਹਿੰਦਾ ਤਾਇਆ ਕਹਿੰਦਾ ਉਹਦਾ ਵਿਆਹ ਨਾ ਜਿਹੜੀ ਮੈਨੂੰ ਸਕੂਟਰੀ ਤੇ ਪਿੱਛੇ ਬਿਠਾ ਕੇ ਲੈ ਕੇ ਗਈ ਸੀ।
ਮੈਂ ਇੰਨਾ ਖੂਨ ਨਹੀਂ ਸੀਗਾ ਜ਼ਿੰਦਗੀ 'ਚ ਦੇਖਿਆ ਜਿੰਨਾ ਇਹਦੇ ਮੂੰਹ ਤੇ ਉਦਣ ਸੀਗਾ। ਹੂੰ ਤੂੰ ਬਹਿਣਾ ਕਿ ਨਹੀਂ? ਖੜੀ ਰਹਿ। ਇਹ ਰਸ਼ੀਅਨ ਡਾਲ ਹੈ।
ਵਧੀਆ, ਉਹ ਇੱਥੇ ਹੀ ਬੜਾ ਨਾ।
ਲੁੱਕ, ਮੈਨੂੰ ਪਾਪੜਾ ਮਿਲ ਗਿਆ। ਨਾਨੀ, ਕੁਝ ਹੋਰ ਚਾਹੀਦਾ? ਟਿੱਕੀ ਇੱਕ ਟਿੱਕੀ ਚਾਹੀਦੀ? ਹਾਂਜੀ, ਆ ਖਾਓ ਖਾਓ, ਟਿੱਕੀਆਂ ਖਾਣ ਲੱਗੇ। ਸੁੰਦਰ ਮੁੰਦਰੀਏ।
ਹਾਂ, ਕਿੱਦਾਂ ਕਰੀ ਮੈਂ ਠੀਕ ਹੈ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ। ਵੇਖਦਾ ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਗਿੱਧਾ ਪਾਇਆ, ਮੇਲ ਨਚਾਇਆ, ਗਿੱਧਾ।
ਕੌਮੀ ਰੇਲ ਚਲਾਈ ਲੜ ਮੁੰਡਿਆਂ ਨੇ, ਦੇਖੋ ਯਾਰ ਕੌਮੀ ਰੇਲ ਚਲਾਈ, ਜੋੜ ਕੇ ਡੱਬਾ ਡੱਬਾ ਤੇ ਇੱਕ ਲੰਮੀ ਰੇਲ ਬਣਾਈ। ਪਰੇ ਹੋ ਜਾ ਸੋਹਣੀਏ, ਹਾਂ ਪਰੇ।
ਹਾਏ ਜਿੰਦ ਨਿਕਲ ਚੱਲੀ ਲੱਗੀ ਤੋੜ ਸਰੀ ਨੂੰ, ਹਾਏ ਜਿੰਦ ਨਿਕਲ ਚੱਲੀ ਲੱਗੀ ਤੋੜ ਸਰੀ ਨੂੰ, ਮੁੱਕੀ ਟੀਮ ਗੱਡੀ।
ਖੜੀ ਸਦਾ ਰੱਖੀਏ, ਉਹ ਤੈਨੂੰ ਕਹਿੰਦੇ ਸਰਦਾਰ ਨੇ, ਉਹ ਜਿਹੜੇ ਭਾਬੜੀ ਕਹਾਉਂਦੇ ਸੀ ਦਿੱਤੇ ਪਹਿਲੀਆਂ ਤੇ ਠਾਰ ਨੇ। ਤੇਰੇ ਨਾਲ ਤੁਰਦੇ ਨੇ ਬੱਲੀਏ, ਉਹ ਸਦਾ ਨਾਲ ਤੁਰਦੇ ਨੇ ਬੱਲੀਏ, ਕਿਵੇਂ ਲੰਘ ਜੂ ਕੋਈ ਪੂਰੀ ਵੱਟ ਨੀ ਤੂੰ ਯਾਰੋ। ਤੋੜ ਨਾ ਦੂਰਾ ਕਰਦਾ, ਮੰਦਾ ਹਾਲ ਹੋ ਗਿਆ ਕਰਦਾ, ਵੇ ਤੂੰ ਨਾ ਜਿਉਂਦਾ ਨਾ ਮਰਦਾ, ਹਰਦਮ ਥੋੜਿਆ ਫਿਰਦਾ ਹੋ ਗਈ ਸ਼ੇਰ ਮਾਰਨਾ। ਕੱਟ ਫੁੱਲਾਂ ਦਾ ਚਲਾਇਆ ਯਾਰਾਂ ਨੇ ਹੈ ਦੌਰ ਨੀ, ਬੱਬੂ ਮਾਨ ਚਮਕੀਲਾ ਰਹਿਣ ਵੱਜਦੇ ਨੀ, ਰਾਜਿਆਂ ਦਿਆਂ ਤਾਂ ਰਹਿਣ ਸਹਿਣੇ, ਜਿੰਨਾ ਉੱਤੇ ਸਰਕਾਰੀ ਬੈਨ, ਉਹ ਜੱਟ ਉਹਨਾਂ ਕੰਮਾਂ ਦਾ ਹੀ ਫੈਨ ਜਿੰਨਾ।
ਹੋ ਗਈ।
ਹੱਸਿਆ ਕੋਈ? ਦੇਖ ਲੈ।
ਆਹੋ, ਹੱਸਿਆ ਗਰਿਮਾ ਹੱਸੀ।
ਕੌਣ?
ਕਿੰਨਾ ਟਾਈਮ ਹੋ ਗਿਆ?
ਤੂੰ ਟਾਈਮ ਦੇ ਹਿਸਾਬ ਨਾਲ ਹੱਸਦੀ ਆ।
ਸਵਾ ਚਾਰ।
ਸਵਾ ਚਾਰ ਹੋ ਗਿਆ, ਦੇਖ ਲਓ ਇਹਨਾਂ ਨੂੰ। ਯਾਰ, ਕਿਤੇ ਦਾ ਇਹ ਕਿਤੇ ਦਾ ਢੋਲ ਵੱਜਦਾ ਪਿਆ, ਬੈਂਡ ਮੈਨੂੰ ਸੁਣਦਾ ਪਿਆ ਵਾ।
ਚੰਡੀਗੜ੍ਹ।
Welcome back guys. ਅੱਜ ਹੈਗੀ ਹੈ ਫੈਬਰੂਅਰੀ ਗਿਆਰਾਂ। ਕੱਲ ਸੀਗਾ ਸਾਡੇ ਪਾਠ ਤੇ ਰਾਤੀ ਸੀਗੀ ਜਾਗੋ। ਅਸੀਂ ਬਹੁਤ ਇੰਜੋਏ ਕੀਤਾ, ਸਾਰੀ ਰਾਤ ਗੱਲਾਂ ਮਾਰਦੇ ਰਹੇ। ਸਵੇਰੇ ਪੰਜ ਵਜੇ ਮੇਰੇ ਫਰੈਂਡਸ ਗਏ ਆ ਤੇ ਉਦੋਂ ਮੈਂ ਸੁੱਤੀ ਸੀ ਤੇ ਨੌਂ ਵਜੇ ਉੱਠ ਗਈ ਆ। ਹੁਣ ਆਪਾਂ ਬ੍ਰੇਕਫਾਸਟ ਕਰਕੇ ਜੂਸ ਪੀ ਕੇ ਜਾ ਰਹੇ ਹਾਂ ਜਲੰਧਰ, ਮੈਂ, ਮੇਰੀ ਸਿਸਟਰ ਤੇ ਮੇਰਾ ਭਰਾ, ਠੀਕ ਹੈ। ਤੇ ਅੱਜ ਹੈਗੇ ਆ ਸਾਡੇ ਲਹਿੰਗਿਆਂ ਦੇ ਟਰਾਇਲ, ਮੇਰੀ ਮੇਰਾ ਬ੍ਰਾਈਡਲ ਲਹਿੰਗੇ ਦਾ ਟਰਾਇਲ ਤੇ ਮੇਰੀ ਭੈਣ ਦਾ ਜਿਹੜੇ ਉਹਨੇ ਮੇਰੇ ਵਿਆਹ ਤੇ ਪਾਣਾ ਵਾ ਉਹਦਾ ਟਰਾਇਲ। ਤੇ ਅੱਬੂ ਹੁਣੀ ਵੀ ਆ ਰਹੇ ਆ ਜਲੰਧਰ, ਦੇਖਦੇ ਆ ਅੱਜ ਕੀ ਹੁੰਦਾ ਹੈ। ਬਾਈ। ਬਹੁਤ ਜ਼ਿਆਦਾ ਖੱਜਲ ਖਵਾਰ ਹੋ ਗਏ। ਹੁਣ ਆਪਾਂ ਆ ਗਏ ਆ ਆਪਣੇ ਲਹਿੰਗਿਆਂ ਵਾਲੀ ਬਨਾਰਸੀ ਲਹਿੰਗਾ ਸ਼ਾਪ ਤੋਂ ਬਾਹਰ। ਬਹੁਤ ਸਾਨੂੰ ਉਹਨਾਂ ਨੇ ਤੰਗ ਕੀਤਾ। ਅੱਬੂ ਦੀ ਤੇ ਉਹਨਾਂ ਨੇ ਹਲੇ ਤੱਕ ਸ਼ੇਰਵਾਨੀ ਸੀਤੀ ਹੀ ਨਹੀਂ ਆ। ਤੇ ਹੁਣ ਆਪਾਂ ਮੈਕਸ ਫੈਸ਼ਨ ਆਏ ਆ। How's your day going? ਅਸੀਂ ਨਾ ਪਿਛਲੇ ਸਾਲ ਇੱਥੇ ਬਿਰਿਆਨੀ, ਅ, ਬਿਰਿਆਨੀ ਕੀ ਕਹਿੰਦੇ ਨੇ, ਬੇਲਪੂਰੀ, ਬੇਲਪੂਰੀ ਖਾਧੀ ਸੀਗੀ ਤੇ ਹੁਣ ਆਪਾਂ ਦੁਬਾਰਾ ਖਾਣ ਲੱਗੇ ਆ ਬੇਲਪੂਰੀ। ਪ੍ਰੀਤੀ, ਕਰ ਫਿਰ ਆਰਡਰ ਬੇਲਪੂਰੀ। ਪ੍ਰਿਥਵੀ ਮਿਲਣ ਲੱਗਾ ਪਹਿਲੀ ਵਾਰ ਅੱਬੂ ਨੂੰ।
ਆਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਆਂ? ਮਾਮੇ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨਿੱਕੀ ਜਿਹੀ ਸੂਈ ਬਟਮਾਂ ਦਾ।
ਮਜ਼ਾ ਨਹੀਂ ਆਇਆ।
ਇਹ ਨਹੀਂ, ਇਦਾਂ ਹੀ ਹੁੰਦੇ ਆ।
ਪਰ ਅਸੀਂ ਤਾਂ ਪਰਦੇਸੀ ਕਦੋਂ ਦੇ ਹੋ ਗਏ ਸੀ?
ਉਹ ਫਿਰ ਉਹ ਹੋਰ ਪਰਦੇਸੀ ਸੀ, ਇਹ ਹੋਰ ਪਰਦੇਸੀ ਆ।
ਹਾਂ, ਤੁਸੀਂ ਸਹੁਰਿਆਂ ਦੇ ਜਾਣਾ ਹੈ, ਪਰੌਣਿਆਂ ਕੋਲ ਜਾਣਾ ਹੈ।
ਅੱਗੇ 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 ਪਰਦੇਸੀ ਤੇ ਸਾਡਾ ਹੱਕ ਸੀਗਾ, ਹੁਣ ਘਟ ਜਾਣਾ।
ਇਹ ਨਹੀਂ ਮੰਨਣਾ ਇਹਨਾਂ ਨੇ। ਨਹੀਂ, ਇਹ ਕਹਿੰਦੀ ਨਾ ਪਹਿਲਾਂ ਸੀ ਨਾ ਹੁਣ ਦੇਣਾ।
ਇਹ ਵੀ ਗੱਲ ਸਹੀ ਹੈ।
ਜਦ ਮੈਂ ਪੇਕਿਆਂ ਤੋਂ ਆਈ, ਜਦ ਮੈਂ ਪੇਕਿਆਂ ਤੋਂ ਆਈ, ਪ੍ਰੀਤ ਦੀ ਮਾਸੀ ਵਰਗਾ ਲਿਆਈ, ਪ੍ਰੀਤ ਦੀ ਮਾਸੀ ਵਰਗਾ ਲਿਆਈ, ਉਹ ਭੈੜਾ ਕਾਕੂ ਵਰਗਾ ਹੋ ਗਿਆ, ਭੈੜਾ ਕਾਕੂ ਵਰਗਾ ਹੋ ਗਿਆ, ਭੈੜਾ ਲਵਲੀ ਵਰਗਾ ਹੋ ਗਿਆ।
ਕਾਲਾ ਮੈਨੂੰ ਵਿਆਹਣ ਆਵੇ, ਜਦ ਕਾਲਾ ਮੈਨੂੰ ਵਿਆਹਣ ਆਵੇ, ਬਿਜਲੀ ਗਿਰਨ ਤੋਂ ਡਰਦੀ
ਕਾਤੇ ਨੀ ਕਰਦੀ, ਕਾਤੇ ਨੀ ਕਰਦੀ,
ਮੈਂ ਤਾਂ ਨੀ ਕਰਦੀ, ਮੇਰੀ ਹੋ ਗਈ ਮੈਰਿਜ ਤੇ ਹੁਣ ਨੀ ਮੈਂ ਕਰਦੀ,
ਕਾਤੇ ਨੀ ਕਰਦੀ।
ਹਾਏ
ਸੜੀਕਾ ਮਿੱਟੀ ਦਾ,
ਹਾਏ ਸੜੀਕਾ ਮਿੱਟੀ ਦਾ,
ਹਾਏ ਸੜੀਕਾ।
ਪਰ ਸੌਂ ਗਿਆ ਮੇਰਾ ਦੇਵਰ ਕਰੇ ਇਸ਼ਾਰੇ ਨੀ ਹਰਾਮੀ ਦੇਵਰ,
ਜਪ ਲੈ ਹਰੇ ਮੁਰਾਰੀ ਨੂੰ, ਆ ਗਈ ਫੈਸ਼ਨਾਂ ਵਾਲੀ, ਖਾ ਲੈ ਪੱਕੀਆਂ, ਖਾ ਲੋ ਪੱਕੀਆਂ, ਤੂੰ ਬੜੀ ਜਦ ਡੇੜੀ ਲੱਤ ਲਾਉਂਦੀ ਫਿਰਦੀ।
ਨੱਚੋ।
ਮਾਸੀ।
ਦਾਦੀ ਦਾਦੀ ਗਾਈਆਂ ਨੇ।
ਸੋਹਣੀ ਸੁਨੱਖੀ, ਸੋਹਣੀ ਸੁਨੱਖੀ, ਤਾੜੀਆਂ ਵਜਾਓ, ਤਾੜੀਆਂ ਵਜਾਓ, ਇਹ ਲੈ ਜਾਓ, ਲੈ ਜਾਓ, ਇਹ ਮਾਲ ਵਧੀਆ, ਇਹ ਮਾਲ ਵਧੀਆ, ਇਹ
ਇਹ ਲੰਬੜਦਾਰਨੀ ਅੱਜ।
ਇਹ ਰਾਧਾ ਚਾਚੀ।
ਗਾਇਆ ਨੇ।
ਕੀ ਕੀਤਾ ਨਾਨਕਿਓ ਆ ਕੇ, ਲੁੱਟ ਗਈਆਂ ਪਕੌੜੇ ਖਾ ਕੇ। ਕੀ ਕੀਤਾ ਨਾਨਕਿਓ ਆ ਕੇ, ਲੁੱਟ ਗਈਆਂ ਪਕੌੜੇ ਖਾ ਕੇ। ਕੀ ਕੀਤਾ ਨਾਨਕਿਓ ਆ ਕੇ, ਲੁੱਟ ਗਈਆਂ ਪਕੌੜੇ ਖਾ ਕੇ। ਇਹ ਤੇਰੀ ਮਾਸੀ ਅੰਦਰ ਲੁੱਕ ਗਈ ਨਹੀਂ ਆ ਦੱਸ।
ਹਾਂ।
ਹਿੱਸੇ ਦੇ ਵੀ ਮੈਨੂੰ ਹੀ ਦੇ ਦੇ।
ਨਹੀਂ, ਏਦਾਂ ਇਹ ਗੱਲ ਗਲਤ ਆ। ਆਪਣਾ ਆਪਣਾ ਹਿੱਸਾ ਖਾਓ, ਪਹਿਲਾਂ ਹੀ ਨੀ ਕੰਮ ਕਰਦੀਆਂ ਤੁਸੀਂ। ਮੇਰੇ ਵੱਡਿਆਂ ਘਰਾਂ ਦਾ ਮੇਰੇ ਵੱਡਿਆਂ ਘਰਾਂ ਦਾ ਇਹ ਕਿਹਨੇ ਬਣਾਇਆ?
ਆ ਫੁਲਕਾ, ਆ ਫੁਲਕਾ, ਆ ਫੁਲਕਾ।
ਮਾਸੀ ਦਾ ਨਾਮ ਕੀ ਹੈ?
ਭੋਲੀ।
ਇਹ ਭੋਲੀ ਨੇ ਬਣਾਇਆ।
ਆ ਫੁਲਕਾ।
ਇਹ ਭੋਲੀ ਨੇ ਬਣਾਇਆ।
ਆ ਫੁਲਕਾ।
ਤੈਨੂੰ ਕਿਹਨੇ ਸਿਖਾਇਆ?
ਆ ਫੁਲਕਾ।
ਤੈਨੂੰ ਕਿਹਨੇ ਸਿਖਾਇਆ?
ਆ ਫੁਲਕਾ।
ਮੇਰੀ ਮਾਂ ਨੇ ਸਿਖਾਇਆ।
ਆ ਫੁਲਕਾ।
ਤੇਰੀ ਮਾਂ ਨੇ ਸਿਖਾਇਆ।
ਆ ਫੁਲਕਾ।
ਇਹ ਕਿੱਦਾਂ ਦੀ ਬਣਾਉਂਦੀ ਐ?
ਆ ਫੁਲਕਾ।
ਇਹ ਵਿੰਗੇ ਟੇਢੇ ਲਾਂਦੀ ਐ।
ਆ ਫੁਲਕਾ।
ਇਹ ਸੜੇ ਸੜੇ ਲਾਂਦੀ ਐ।
ਆ ਫੁਲਕਾ।
ਆ ਫੁਲਕਾ, ਆ ਫੁਲਕਾ ਮੇਰੇ ਵੱਡਿਆਂ ਘਰਾਂ ਦਾ।
ਆ ਫੁਲਕਾ, ਆ ਫੁਲਕਾ, ਆ ਫੁਲਕਾ।
ਇਹ ਕਿਸਨੇ ਖਾਣਾ?
ਆ ਫੁਲਕਾ।
ਮਾਸੜ ਨੇ ਖਾਣਾ।
ਆ ਫੁਲਕਾ।
ਮਾਸੜ ਨੇ ਖਾਣਾ।
ਆ ਫੁਲਕਾ।
ਇਹ ਦਫ਼ਤਰ ਜਾਵੇ।
ਆ ਫੁਲਕਾ।
ਇਹ ਮਾਸੜ ਲਿਜਾਵੇ।
ਆ ਫੁਲਕਾ।
ਉਹ ਅੰਦਰ ਵੜਿਆ।
ਆ ਫੁਲਕਾ।
ਉਹਨੇ ਬਾਹੋਂ ਫੜਿਆ।
ਆ ਫੁਲਕਾ।
ਲੈ ਸੋਟਾ।
ਆ ਫੁਲਕਾ।
ਤੇਰੀ ਮਾਂ।
ਆ ਫੁਲਕਾ।
ਫੁਲਕਾ ਹੀ ਫੁਲਕਾ। ਤੇਰੀ ਮਾਂ, ਤੇਰੀ ਭੈਣ, ਫੁਲਕਾ ਹੀ ਫੁਲਕਾ।
ਨੀ ਤੂੰ ਕਿੱਦਾਂ, ਨੀ ਕਿੱਦਾਂ ਨੇ ਬਣਾਨੀ ਆ?
ਆ ਫੁਲਕਾ।
ਨੀ ਤੂੰ ਕਿੱਦਾਂ ਨੇ ਬਣਾਨੀ ਆ?
ਆ ਫੁਲਕਾ।
ਨੀ ਤੂੰ ਸਾੜ ਸਾੜ ਲਾਨੀ ਆ, ਤੂੰ ਚਿੱਤਰਕਾਨੀ ਆ।
ਆ ਫੁਲਕਾ।
ਆ ਫੁਲਕਾ, ਆ ਫੁਲਕਾ ਮੇਰੇ ਵੱਡਿਆਂ ਘਰਾਂ ਦਾ। ਆ ਫੁਲਕਾ।
ਆ ਫੁਲਕਾ, ਆ ਫੁਲਕਾ।
ਮੇਰੇ ਵੱਡਿਆਂ ਘਰਾਂ ਦਾ। ਨਹੀਂ ਖਾਣਾ ਇਹ ਫੁਲਕਾ।
ਬਾਹੋਂ ਫੜਿਆ, ਅੰਦਰ ਵੜਿਆ, ਸੋਟਾ ਫੜਿਆ, ਫੁਲਕਾ ਹੀ
ਫੁਲਕਾ।
ਆ ਫੁਲਕਾ, ਏ ਫੁਲਕਾ ਹੀ ਫੁਲਕਾ, ਆ ਫੁਲਕਾ।
ਨੀ ਤੂੰ ਕਿੱਦਾਂ ਨੇ ਬਣਾਨੀ ਆ?
ਆ ਫੁਲਕਾ।
ਨੀ ਤੂੰ ਸਾੜ ਸਾੜ ਲਾਨੀ ਆ।
ਆ ਫੁਲਕਾ।
ਨੀ ਤੂੰ ਤਾਈਆਂ ਕੁੱਟ ਖਾਨੀ ਆ।
ਆ ਫੁਲਕਾ।
ਨੀ ਤੂੰ ਤਾਈਆਂ ਕੁੱਟ ਖਾਨੀ ਆ।
ਆ ਫੁਲਕਾ।
ਆ ਫੁਲਕਾ, ਆ ਫੁਲਕਾ ਮੇਰੇ ਵੱਡਿਆਂ ਘਰਾਂ ਦਾ।
ਆ ਫੁਲਕਾ।
ਮੈਂ ਨਾਨਕੀ ਛੱਕ ਲੈ ਕੇ ਆਇਆ।
Welcome ਜੀ, welcome, ਆ ਜਾਓ।
ਮੈਂ ਪ੍ਰੀਤੀ ਤੇ ਗਰਿਮਾ ਦੇ ਲਈ ਨਾਨਕੀ ਛੱਕ ਲੈਣ ਲਈ ਬੜਾ ਘੁੰਮਿਆ।
ਅੱਛਾ।
ਬੜਾ ਹੀ ਘੁੰਮਿਆ। ਤੇਰੀ ਮਾਮੀ ਥੱਕ ਗਈ, ਭਰਜਾਈ ਥੱਕ ਗਈ, ਤਾਂ ਹੀ ਨਹੀਂ ਆਈ। ਅੱਛਾ, ਤਾਂ ਹੀ ਨਹੀਂ ਆਈ। ਸੱਸੀ ਦਾ ਮਾਮਾ ਆਇਆ।
ਸ਼ਾਬਾਸ਼।
ਨਾਨਕੀ ਛੱਕ ਲੈ ਆਇਆ। ਸ਼ਾਬਾਸ਼। ਸੱਸੀ ਦਾ ਮਾਮਾ ਆਇਆ। ਸ਼ਾਬਾਸ਼। ਨਾਨਕੀ
ਭੂਆ ਆਵੇ ਆ ਗਏ ਵੇ ਭੂਆ, ਭੂਆ ਨੇ ਦੇਖੋ ਕੀ ਆਇਆ।
ਜਲਦੀ ਆਏ ਭੂਆ, ਲੱਲਾ ਹੱਥ ਗੇਰਾ।
ਇਹ ਬਹੁਤ ਵਧੀਆ ਹੋਣਾ। ਭੂਆ, ਭੂਆ ਬੈਠ ਚੱਲ ਇੱਥੇ। ਉਹਨਾਂ ਨੇ ਸੋਹਣਾ ਜਿਹਾ ਰੰਗ ਲਿਆਂਦਾ।
ਕੀ ਬਾਤ ਹੈ, ਕੀ ਬਾਤ ਹੈ! ਓਏ ਹੋਏ ਹੋਏ ਹੋਏ।
ਕਿਸਮਤ ਬੜੀ ਤੇਜ਼ ਆਵੇ।
ਤੇਰੇ ਤਾਂ ਰੰਗ ਹੀ ਗੁਲਾਬੀ ਆ ਗਿਆ।
ਇਹ ਤੇਰੇ ਭੂਆ ਦਾ ਆ। ਇਹਦੇ ਉੱਪਰ ਕਿੱਥੇ ਆ? ਰੁਪਈਆ ਦੇ ਦੇ, ਇੱਕ ਰੁਪਈਆ ਦੇ ਦੇ।
ਮਿੱਠਾ ਲਾ ਦਿਓ ਨਾਲ। ਆ ਮਿੱਠਾ ਲਾਤਾ ਨਾ।
ਆ ਮਿੱਠਾ ਲਾਤਾ, ਬਾਕੀ ਇੱਕ ਸੌ ਇੱਕ ਰੁਪਈਆ ਜਿਹੜਾ ਉਹ ਫਿਰ ਮੈਂ ਉਹਦੇ ਪ੍ਰਿਥਵੀ ਦੇ ਵਿਆਹ ਤੇ ਦੇ ਦੂੰਗੀ।
ਮਾਮਾ ਮਾਮੀ ਕਿੱਥੋਂ ਬਣ ਗਿਆ?
ਤੇਰੇ ਆਇਆ ਦਾ ਮਾਮਾ ਆਇਆ।
ਸ਼ਾਵਾ। ਸ਼ਾਵਾ।
ਆ ਜਾਵੇ ਕੋਈ ਚਾਚੀ ਆ ਜਾਵੇ।
ਸ਼ਾਵਾ।
ਅੱਛਾ ਚਾਚੀ ਹੈ।
ਦੇਖੋ ਕੀ ਆਇਆ।
ਚਾਚੀ ਲਈ ਕੀ ਆਇਆ?
ਫੇਰ ਵੀ ਵਧੀਆ ਹੀ ਆ ਗਿਆ ਸਮਾਨ।
ਹੈਂ?
ਰੁਮਾਲ ਗੁਲਾਬੀ।
ਇਹ ਨਮਸਤੇ ਵਾਲੀ ਚਾਚੀ ਹੈ। ਹਾਂ, ਬਾਕੀ ਇੱਕ ਸੌ ਇੱਕ ਰੁਪਈਆ ਕਿਹਦੀ ਵਿਆਹ ਪ੍ਰਿਥਵੀ ਦੇ ਵਿਆਹ ਤੇ।
ਤੇਰੇ ਮੱਥੇ
ਪ੍ਰਿਥਵੀ ਦੇ ਵਿਆਹ ਤੇ।
ਧੰਨਵਾਦ, ਤੁਸੀਂ ਸਾਡੇ ਲਈ ਘਰ ਆਏ, ਸਾਨੂੰ ਬਹੁਤ ਚਾਅ ਚੜਿਆ, ਤੁਸੀਂ ਸਾਡੇ ਲਈ ਇੰਨਾ ਸਮਾਨ ਲਿਆਏ।
ਨਹੀਂ ਯਾਰ, ਮੈਨੂੰ ਭੁੱਲ ਗਈ ਆ, ਬਹੁਤ ਲੰਬੀ ਚੌੜੀ ਆ ਨਾ, ਭੁੱਲ ਗਈ ਆ, ਮੈਨੂੰ ਨਹੀਂ ਆਉਂਦੀ ਹੁਣ, ਭੁੱਲ ਗਈ।
ਚਲੋ ਫੇਰ
ਇੱਧਰ ਮੈਂ ਪ੍ਰਿਥਵੀ ਦੇ ਵਿਆਹ ਲਈ ਲੈ ਲਏ ਭਾਈ ਪੈਸੇ, ਵਿਸ਼ਾਖਾ ਤੋਂ ਮੰਗ ਲੈ। ਮੈਂ ਕਿਹਾ ਭਾਈ ਥੋੜੇ ਜਿਹੇ ਪੈਸੇ ਘਟਦੇ ਆ, ਸੂਟ ਵਹੁਟੀ ਨੂੰ ਸੋਹਣਾ ਲਾਣਾ ਵੀ ਤੂੰ ਪੈਸੇ ਦੇ ਦੇ। ਪਰ ਇਹ ਤਾਂ ਗੁਆਂਢੀਆਂ ਨੂੰ ਵੀ ਕਵੇ ਵੀ ਰਾਧਾ ਨੇ ਪੈਸੇ ਦੇਣੇ, ਤੂੰ ਮੈਨੂੰ ਕਹਦੇ ਹੈ ਨਾ। ਗੁਆਂਢੀਆਂ ਦੇ ਜਾ ਜਾ ਕੇ ਕਮਲ ਭਾਬੀ ਕੋ ਚਲ ਗਈ, ਕਹਿੰਦੀ ਮੇਰੇ ਤੋਂ ਤਾਂ ਰਾਧਾ ਨੇ ਪੈਸੇ ਲਏ, ਮੋੜਦੀ
ਬਹੁਤ ਮਾੜੀ ਗੱਲ।
ਵਾਪਸ ਨਹੀਂ ਕਰਦੀ।
ਨਹੀਂ, ਮੋੜਦੀ ਨਹੀਂ। ਤੇਰਾ ਪੈਸਾ ਹੀ ਆ ਨਾ, ਤੇਰਾ ਪੈਸਾ ਹੀ ਆ ਨਾ, ਤੈਨੂੰ ਦੇ ਹੀ ਦੇਣਾ, ਤੇਰਾ ਲੱਖ ਨਹੀਂ ਪੈਣਾ, ਤੇਰਾ ਥੋੜਾ ਹੀ ਦੇਣਾ, ਮੈਂ ਤਾਂ ਰੱਖ ਨਹੀਂ ਲੈਣਾ। ਕੁੜੀ ਜੰਮੂਗੀ ਨਾ, ਕੁੜੀ ਜੰਮੂਗੀ ਨਾ, ਵੱਡੀ ਹੋਊਗੀ ਨਾ, ਸਕੂਲ ਭੇਜਾਂਗੇ ਨਾ, ਉਹਨੂੰ ਵਿਆਹਾਂਗੇ ਨਾ, ਬਰਾਤ ਆਊਗੀ ਨਾ, ਪੈਸੇ ਸੁੱਟਣਗੇ ਨਾ, ਤੂੰ ਵੀ ਲੁੱਟ ਲਈ, ਤੂੰ ਵੀ ਲੁੱਟ ਲਈ, ਤੇਰੇ ਦੇ ਹੀ ਦੇਣੇ, ਤੇਰੇ ਦੇ ਹੀ ਦੇਣੇ। ਦੋ ਵਿਆਹ ਆ, ਸੂਟ ਲੈ ਲੈ ਭਾਈ, ਆ ਵੀ ਸੂਟ ਦੇ ਦੇ, ਆ ਵੀ ਸੋਹਣਾ, ਆ ਵੀ ਸੋਹਣਾ, ਸਾਰੇ ਸੂਟ ਬਣਵਾ ਲੈ। ਠੀਕ ਹੈ। ਜਿਹੜੀ ਭਾਜੀ ਕਹਿੰਦਾ ਬਸ ਕਰ, ਬਥੇਰੇ ਸੂਟ ਖਰੀਦ ਲੈ, ਕਹਿੰਦੀ ਨਹੀਂ ਹਜੇ ਨਹੀਂ ਮੇਰਾ ਜੀ ਭਰਿਆ, ਹਜੇ ਤਾਂ ਮੈਂ ਲੈਣੇ ਹੀ ਆ। ਚਲੋ ਸੂਟ ਲੈ ਲੈ, ਸੂਟ ਲੈ ਲੈ। ਫੇਰ ਕਹਿੰਦੀ ਭਾਈ ਚੱਲ ਹੁਣ ਬਥੇਰੇ ਹੋ ਗਏ, ਬਿੱਲ ਬਣਾ ਦੇ। ਨਹੀਂ ਨਹੀਂ, ਬਿੱਲ ਬਣ ਗਿਆ ਜੀ, ਐਡਾ ਬਿੱਲ ਆ ਗਿਆ।
ਹੂੰ। ਐਡਾ ਵੇਲੇ ਆ ਗਿਆ, ਦਿਲ ਘਬਰਾ ਗਿਆ। ਐਡਾ ਵੇਲੇ ਆ ਗਿਆ, ਦਿਲ ਘਬਰਾ ਗਿਆ। ਐਡਾ ਵੇਲੇ ਆ ਗਿਆ, ਦਿਲ ਘਬਰਾ ਗਿਆ।
ਐਡਾ ਬਿੱਲ ਆ ਗਿਆ। ਕਰਨ ਤਾਂ ਬਹੁਤ ਬਿਜ਼ੀ ਸੀ ਬਈ। ਕਰਨ ਨੇ ਡਿਊਟੀ ਲਾਤੀ ਭੋਲੀ ਦੀ, ਕਹਿੰਦੇ ਤੂੰ ਨਾਨਕੀ ਸ਼ੱਕ ਖਰੀਦ ਕੇ ਲਿਆ। ਇਹ ਕਹਿੰਦੀ ਵੀ ਭਰਾ ਕੋਈ ਗੱਲ ਨਹੀਂ, ਬਹੁਤ ਖਰਚਾ ਅੱਗੇ ਕੀਤਾ ਵੀ ਹੁਣ ਸਾਰਾ ਖਰਚਾ ਮੇਰਾ। ਸੂਟ ਲੈ ਗਈ ਜੀ ਚੰਡੀਗੜ੍ਹ ਨੂੰ, ਲੈ ਗਈ ਸਾਰਿਆਂ ਨੂੰ। ਕਹਿੰਦੀ ਖਾਣੇ ਪੀਣੇ ਦਾ ਵੀ ਖਰਚਾ ਮੇਰਾ, ਕੱਪੜਿਆਂ ਦਾ ਵੀ ਮੇਰਾ। ਬੜੀ ਸ਼ਾਪਿੰਗ ਕੀਤੀ। ਜਦੋਂ ਬਿੱਲ ਦੇਖਿਆ, ਬਿੱਲ ਐਡਾ ਬਣ ਗਿਆ। ਪਰਸ ਫਰੋਲਿਆ, ਵਿੱਚ ਕਾਰਡ ਹੈ ਨਹੀਂ, ਪੈਸੇ ਵੀ ਥੋੜੇ। ਕਹਿੰਦੇ ਹੁਣ ਮੈਂ ਪੈਸੇ ਬਚਾਣੇ ਆ ਭਾਈ। ਪੈਸੇ ਬਚਾਉਣ ਬਹਿ ਗਈ। ਉਹਨਾਂ ਨੂੰ ਕਹਿੰਦੇ ਸਾਨੂੰ ਕੁਛ ਖਿਲਾ ਦਿਓ। ਉਹਨਾਂ ਨੇ ਚਾਹ ਪਿਲਾਈ।
ਠੀਕ ਹੈ, ਕਹਿੰਦੀ ਚਾਹ ਕੱਲੀ ਨਹੀਂ ਪੀਣੀ। ਉਹ ਕਹਿੰਦੇ ਵੀ ਸਮੋਸੇ ਪਏ ਕੱਲ ਦੇ ਆ, ਕਹਿੰਦੀ ਉਹੀ ਦੇ ਦੋ, ਉਹੀ ਖਾ ਲੈਣੇ, ਬਹਿ ਬਹਿ ਹੀ ਖਾ ਲਏ। ਤੇ ਵਿਚਾਰੀ ਨੂੰ ਉਲਟੀਆਂ ਲੱਗ ਗਈਆਂ। ਫਿਰ ਵਿਚਾਰੀ ਕੁਰਸੀ ਮੱਲ ਕੇ ਬੈਠ ਗਈ। ਫਿਰ ਕਹਿੰਦੀ ਕੁਰਸੀ ਜਦ ਮੱਲੀ, ਉੱਥੇ ਬਹਿ ਗਈ ਮਾਸੀ। ਕਹਿੰਦੀ ਹੁਣ ਮੇਰੀ ਸਾਰਾ ਖਰਚਾ ਕਰਨਾ ਤਾਂ ਮੈਂ ਹੀ ਆ, ਹਨਾ ਮਾਸੀ? ਇੱਦਾਂ ਹੀ ਹੋਈ ਸੀ। ਸਾਥ ਪੂਰਾ ਦਿੱਤਾ ਭਰਾ ਦਾ, ਠੀਕ ਹੈ। ਜਦੋਂ ਫੇ ਆਇਆ ਬਿੱਲ, ਅਸੀਂ ਕਹਿੰਦੀ ਹਾਏ ਮੇਰਾ ਦਿਲ, ਐਡਾ ਬੜਾ ਬਿੱਲ,
ਹਾਏ ਮੇਰਾ ਦਿਲ, ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ, ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ।
ਰੇ ਵਾਲਿਆ
ਹੌਲੀ ਹੌਲੀ ਤੋਰ, ਗੱਡੇ ਗਡੀਰੇ ਵਾਲਿਆ, ਗੱਡਾ ਹੌਲੀ ਹੌਲੀ ਤੋਰ, ਮੇਰੇ ਗੁੱਲਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ,
ਨੀ ਮੈਂ ਗੜਵੇ ਦੀ ਟੋਰ, ਮੇਰਾ ਮਾਹੀ ਗੜਵਾ,
ਨੀ ਮੈਂ ਗੜਵੇ ਦੀ ਡੋਰ। ਕਦੇ
ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ। ਕਦੇ ਜਾਇਆ ਕਰੋ, ਕਦੇ ਆਇਆ ਸੀਟੀਆਂ ਵਜਾਇਆ ਕਰੋ, ਕਦੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਸੀਟੀ ਵੱਜਦੀ ਮੈਂ ਆਉ।
ਕੋਲੀ ਕੰਜਰੀ ਦੀ ਦੁੱਖ ਦੀ ਸੀ ਪਾ ਚੱਲੇ, ਪਾ ਚੱਲੇ, ਬਣ ਚੱਲੇ ਪੱਟੀ, ਕੱਲ ਨੂੰ ਆਵਾਂਗੇ ਖੋਲਾਂਗੇ ਪੱਟੀ, ਹੋ ਦਾਰੂ ਆ ਚੱਲੇ।
ਨਰੇਸ਼ ਆਊਗਾ ਖੋਲੂਗਾ ਪੱਟੀ।
ਹਾਏ ਰੱਬਾ।
ਦੀਦੀ।